ਅੱਜ ਫਿਰ ਕਾਲੇ ਦੇ ਕੋਲੇ ਆ ਗਏ। ਲੈ ਕਾਲੇ ਪਾ ਕਰ ਲੈ ਅੱਗੇ ਜੇ ਪਾ ਦੇ ਵੀਰ ਬਣ ਕੇ ਯਾਰ।
ਗੇਰ ਹੈ ਨਹੀਂ ਇਧਰ ਅੱਜ ਕੱਲ੍ਹ ਹੁੰਦਾ ਬਿਨਾਂ ਕਹੀ ਪਾ ਦਿੰਦਾ ਆਪਾਂ ਤਾਂ ਕੋਈ ਚੱਕਰ ਮੈਂ ਤਾਂ ਬਿਨਾਂ ਕਹੀ ਪਾ ਦਿੰਦਾ।
ਉਧਰੋਂ ਭਾਲ ਭੂਲ ਲਿਆ ਹੈਂ, ਉਧਰੋਂ ਭਾਲ ਲਿਆ,
ਹੈ ਨਹੀਂ ਉਧਰ ਵੀ ਹੈ ਨਹੀਂ।
ਫਿਰ ਹੱਡੀ ਵਾਲਾ ਪਾ ਦੀ ਚੰਗਾ ਗੋਲ ਨਾ,
ਮੈਂ ਕਹਿੰਦਾ ਸਾਲਾ ਭਾਲ ਭਾਲ ਪਾਈ ਜਾਂਦਾ।
ਜਾਂ ਕੱਲੇ ਫੰਗ ਜੇ ਵੀ ਨਾ ਪਾ, ਹੋਰ ਹੈ ਨੀ ਸੀਨਾ ਸੁਨਾ ਕੋਈ?
ਸਾਰਾ ਸੀਨਾ ਤਾਂ ਬਰੈਡੀ ਵਾਲਾ ਹੁੰਦਾ ਹੀ, ਉਹਦਾ ਗੱਲ ਹੀ ਨਹੀਂ ਕੋਈ, ਉਹਦਾ ਪਾਈ ਜਾਂਦਾ।
ਅੱਛਾ, ਦੇਖ ਕੇ ਪਾ ਦੀ ਬਣ ਕੇ ਕਿਲੋ ਕਰਦੇ।
ਉਧਰ ਵੀ ਹੈ ਨਹੀਂ ਲੈਗ।
ਸਮਾਨ ਤੇਰਾ ਵਧੀਆ ਹੁੰਦਾ, ਇਹਦੇ ਕੋਲ ਹੀ ਆਉਣੇ ਹੁੰਦੇ ਆਪਾਂ ਤਾਂ ਜਦੋਂ ਕਦੇ ਬਣੇ। ਆਹ ਤਰੀ ਵਾਲਾ ਬਣਾ ਲਿਆ ਓਏ, ਤਰੀ ਵਾਲਾ ਕੀ ਹਿਸਾਬ ਚੱਲਦਾ ਫਿਰ? ਕਿਲੋ ਇਹ ਘੱਟ ਕਿਲੋ ਨੇ ਫਿਰ।
ਇਹ ਤਰੀ ਹੋ ਜਾਂਦੀ ਫਿਰ, ਇਹ ਇਕੱਲੇ ਪੀਸ ਹੁੰਦੇ।
ਆਹ ਦਾਣੇ ਲਾ ਕੇ ਸਵਾਦ ਬਣ ਜਾਂਦਾ ਨਾ।
ਇਹਦੇ ਨਾਲ ਤਾਂ ਬੜਾ ਸਵਾਦ ਆਉਂਦਾ।
ਬਸ ਬਹੁਤ ਆ ਫਿਰ।
ਕਰਾਰਾ ਹੀ ਬਾਹਲਾ ਬਣਦਾ ਇਹਨਾਂ।
ਇਹ ਹੈ ਹੁੰਦੀ ਕੀ ਚੀਜ਼ ਹੈ ਯਾਰ ਇਹ? ਜਗ੍ਹਾ ਵੀ ਤੇਰੇ ਕੋਲ ਵਧੀਆ ਯਾਰ ਬੈਠਣ ਨੂੰ, ਖੁੱਲੀ ਥਾਂ ਹੈ। ਆਮ ਤਾਂ ਜਗ੍ਹਾ ਬਣਾ ਤੰਗ ਬਹੁਤ ਆ ਲੋਕ, ਬੈਠਣ ਨੂੰ ਥਾਂ ਨਹੀਂ ਮਿਲਦਾ ਇਹਦੇ ਕੋਈ। ਇੱਧਰ ਹੀ ਵਧੀਆ ਬਣਿਆ ਹੋਇਆ ਜੁਗਾੜ। ਜਿਹਨੇ ਸ਼ੌਂਕ ਪੂਰੇ ਕਰਨੇ ਆ, ਅਗਲਾ ਖਾ ਕੇ ਬੈਠ ਕੇ ਤਾਂ ਖਾਊਗਾ ਹੀ ਕਿਤੇ। ਇਹ ਕੋਈ ਥਾਂ ਹੀ ਨਹੀਂ ਬੈਠਣ ਨੂੰ, ਖੁੱਲਾ ਥਾਂ ਹੈ ਜਮਾਂ। ਇਹ ਦੋ ਨੇ ਇੱਥੇ। ਸਫੀ ਹੁੰਦਾ ਸਫੀ ਇੱਧਰ ਇਹ ਬਣਾਉਂਦਾ ਹੁੰਦਾ ਬੱਕਰਾ ਟੰਗ ਕੇ। ਅੱਜ ਨਹੀਂ ਬਣਾਇਆ ਹੈਗਾ, ਅੱਜ ਬਣਾਇਆ ਨਹੀਂ। ਚਲੋ ਆਪਾਂ ਆਪਦਾ ਤਿਆਰ ਕਰਵਾਈਏ। ਆਹ ਦੇਖੋ ਇੱਧਰ ਬੈਠਣ ਨੂੰ ਜਗ੍ਹਾ ਵਧੀਆ।
ਨਵਾਂ ਕੰਮ ਰਹਿਣਾ ਹੈ ਬਾਈ ਨੇ ਐਂ ਕਰਦੇ ਕਰਾਉਂਦੇ। ਆਸਟ੍ਰੇਲੀਆ ਥੋੜਾ ਸਿਸਟਮ ਜ਼ਿਆਦਾ ਬਦਲਦਾ।
ਆਹ ਤੇਰੇ ਤੇਲ ਨੂੰ ਕਹਿੰਦੇ ਕਿ ਕਾਲਾ ਤੇਲ ਆ ਲੈ, ਵਿੱਚ ਕਮੈਂਟ ਕਰੀ ਜਾਂਦੇ ਸੀ ਤੇਲ ਤਾਂ ਪਿਆ ਜਮਾਂ ਭੈਣ ਦਾ ਵਧੀਆ ਦੇਸੀ ਘਿਓ ਵਰਗਾ ਯਾਰ। ਇਹ ਵੀਡੀਓ 'ਚ ਕਾਲਾ ਦਿਸਣ ਲੱਗ ਜਾਂਦਾ ਨਾ,
ਲਾਓ ਲਾਓ।
ਤਾਂ ਲਾਈਟ ਕਰਕੇ ਕਾਲਾ ਦਿੰਦਾ ਹਨਾ। ਆਹ ਲਾਈਟ ਕਰਕੇ ਨਾ ਕਾਲਾ ਤੇਲ ਨਜ਼ਰ ਆਉਣ ਲੱਗ ਜਾਂਦਾ।
ਚਾਦੇ ਡੇਢ ਕਿਲੋ।
ਪਹਿਲਾਂ ਇੱਕ ਵੀਡੀਓ ਪਾਈ ਸੀ, ਕਹਿੰਦੇ ਤੇਲ ਕਾਲਾ ਹੈ ਕਿ
ਨਹੀਂ ਵੀਰੇ ਨਹੀਂ,
ਮੈਂ ਕਿਹਾ ਬੰਦਾ ਹੀ ਸ਼ੌਂਕੀ ਇਹਦਾ ਯਾਰ, ਇਹ ਕਾਲਾ ਕਾਲਾ ਤੇਲ ਭਲਾ ਕਿਵੇਂ ਰੱਖੂਗਾ। ਦੇਖੋ ਐਸ ਲੋਟ ਪਤਾ ਲੱਗਦਾ ਤੇਲ ਦਾ। ਹਾਂ ਅੱਜ ਬਣਾਉਣਾ ਤਾਂ ਬੱਕਰਾ ਸੀਗਾ, ਪਰ ਰਲਿਆ ਫਿਰ ਇਹ ਕਹਿੰਦਾ ਵੀ ਖਾਣਾ ਉਹ ਹੈ। ਆਂਡੇ ਕੀ ਲੀਟਰ ਹੈ ਟਰੇ ਓਏ?
ਇਹ ਦੋ ਸੌ ਤੀਹ ਰੁਪਏ ਜੀ।
ਆਂਡਾ ਤੇਜ਼ ਆਂਡਾ ਐਤਕੀ, ਆਂਡਾ ਤੇਜ਼ ਐਤਕੀ।
ਰੇਟ ਹੀ ਬੜਾ ਚੱਕਿਆ ਗਿਆ ਨਾ ਬਈ ਅੰਡੇ ਦਾ। ਰੇਟ ਹੀ ਬੜਾ ਚੱਕਿਆ ਗਿਆ ਅੰਡੇ ਦਾ। ਦੋ ਸੌ ਰੁਪਏ ਟਰੇ ਉੱਥੋਂ ਆਉਂਦੀ ਹੈ ਬਾਈ ਯਾਰ, ਕੁਛ ਕਹੀ ਜਾਵੇ ਕੋਈ ਗੱਲ।
ਮਹਿੰਗਾਈ ਵੱਧ ਗਈ,
ਕਿੰਨਾ?
ਹੂੰ
ਦੋ ਸੌ ਟਰੇ ਉੱਥੋਂ ਆ ਰਹੀ ਹੈ ਇਸ ਟਾਈਮ ਥੋਕ ਚੋਂ। ਹਾਂ, ਦੋ ਸੌ ਦੀ ਆਉਂਦੀ ਆ।
ਆਉਂਦੀ ਹੈ, ਅਸੀਂ ਲਿਆਏ ਆ ਦੋ ਸੌ ਦੀ ਦਿੰਦੇ ਆ।
ਮਹਿੰਗਾਈ ਵੱਧ ਗਈ।
ਮੈਂ ਲਿਆ ਦੋ ਸੌ ਦੀ ਆਪ ਉਹਦੇ ਹਨਾ ਜੀ।
ਹੂੰ
ਮੈਂ ਰੱਖੋ ਨੰਬਰ
ਇੱਕ ਕਿਲੋ ਕਰਤਾ ਪੂਰਾ।
ਤਗੜਾ ਉਹ
ਧੰਨਵਾਦ ਤੇਰਾ, ਜੇ ਵੱਧ ਪਾਉਣਾ ਆ। ਇੱਧਰ ਇਹ ਬਣਾਉਂਦਾ ਹੈ ਦੂਜਾ ਤਰੀ ਵਾਲਾ।
ਰੋਟੀ ਮੋਬਾਈਲ ਉਧਰ ਕੋਲ ਹੈ ਨਹੀਂ ਚੱਕ ਕੇ ਮੇਰਾ।
ਅੱਜ ਮੈਂ ਉੱਤੇ ਦੇਖੀ ਜਾਂਦਾ ਇੰਡੀਆ ਟੀਵੀ ਤੇ, ਇੰਡੀਆ ਦਸ ਪੰਜ ਸੱਤ ਦਿਨ ਖੜ ਜਾਓ, ਖੰਡ ਸੱਤਰ ਰੁਪਏ ਹੋ ਗਈ।
ਹੂੰ ਅੱਛਾ ਜੀ,
ਸਾਰਾ ਕੁਝ ਮਹਿੰਗਾ ਹੋ
ਸਿਸਟਮ ਹੀ ਬੜਾ ਬੜਾ ਹੋ ਗਿਆ।
ਕਿੱਥੇ ਮਰਜ਼ੀ ਵਗ ਜਾ, ਮੈਂ ਕਿਹਾ ਅਜੇ ਤੱਕ ਘਟਦੀ ਨਹੀਂ ਯਾਰ।
ਇੱਥੇ ਵਧੂਗਾ ਕੰਮ ਬੜਾ ਵੱਡਾ।
ਮਹਿੰਗਾਈ ਤਾਂ ਬੁਰੀ ਚੀਜ਼ ਹੈ ਮਹਿੰਗਾਈ ਤਾਂ।
ਚੱਲ
ਉਹ ਤਾਂ ਮੈਂ ਭਾਈ ਦੇ ਸਾਰਿਆਂ ਨੂੰ ਇੱਕੋ ਜਿਹੀ ਹੋ ਸਕਦਾ ਜੀ।
ਉਹਦਾ ਭਾਈ ਦਾ ਰਾਹ ਤਾਂ ਇੱਕੋ ਜਿਹੇ ਹੁੰਦੇ ਆ।
ਤੇਲ ਦੋ ਸੌ ਡੇਢ ਸੌ ਸੀ ਪਹਿਲਾਂ ਤੇਲ, ਆਹ ਸਰੋਂ ਦਾ ਸਰੋਂ ਦਾ ਤੇਲ ਵੀ ਉਹਨਾਂ ਨੇ ਅਨੁਮਾਨ ਲਾਇਆ ਸੀ, ਮਾਰਕੀਟ 'ਚ ਹੀ ਲਾਉਂਦੀ ਹੁੰਦੀ ਆ, ਉਹਦੇ ਰੇਟ ਕਦੇ ਗਲਤੀ ਨਹੀਂ ਹੁੰਦੇ ਇੰਡੀਆ ਟੀਵੀ ਵਾਲਿਆਂ ਦਾ।
ਹੂੰ ਪਾਕਿਸਤਾਨ ਦੇ ਵਿੱਚ ਰੇਟ ਆਪਣੇ ਤੋਂ ਘਟਦੇ ਨਹੀਂ।
ਬਾਹਰ ਤਾਂ ਬੜਾ ਵੱਡਾ ਕੰਮ।
ਪਾਕਿਸਤਾਨ ਉੱਥੇ ਫਿਰ
ਪਾਕਿਸਤਾਨ ਚ ਕੀ ਆ?
ਹੂੰ
ਉੱਥੇ ਜਿਹੜਾ ਸਿਸਟਮ ਪਤਾ ਕੀ ਹੈ
ਆਪਣੇ ਰੁਪਈਆਂ ਨੂੰ ਤਿੰਨ ਤਿੰਨ ਪੁਆਇੰਟ ਤਿੰਨ ਨਾਲ ਵੰਡ ਕੇ ਦੇਖ ਲਈ,
ਉੱਥੇ ਬਈ ਜਿਹੜੇ ਹੁਕਮਰਾਨ ਨੇ ਨਾ ਯਾਰ, ਉਹਨਾਂ ਦੇ
ਹੂੰ
ਦੁੱਗਣੇ ਵਾਲਾ ਹਿਸਾਬ ਹੁੰਦਾ ਬਈ।
ਆਪਦੀ ਪ੍ਰਾਪਰਟੀਆਂ ਨੇ, ਉਹਨਾਂ ਕੋਲੇ ਹੀ ਪ੍ਰਾਪਰਟੀਆਂ ਨੇ।
ਆਪਣੀ ਤਾਂ ਨਹੀਂ ਪਾਇਆ ਕਾਲਾ, ਇਹ ਤਾਂ ਹੋਰ ਆ ਕਿਸੇ ਦਾ, ਸਾਡਾ ਰਾਹ ਪਿਆ ਪਿਆ
ਦੇਸ਼ ਤਾਂ ਛੋਟਾ, ਜੇ ਉਹਨਾਂ ਦੇ ਹੁਕਮਰਾਨ ਚ ਉਹਨੂੰ ਡਿਵੈਲਪ ਹੋ ਸਕਦਾ।
ਹੋ ਸਕਦਾ।
ਉੱਥੋਂ ਦੇ ਹੁਕਮਰਾਨ ਨੇ ਜਿਹੜੇ, ਉਹ ਆਪਦੀਆਂ ਪ੍ਰਾਪਰਟੀਆਂ ਬਣਾਈ ਜਾਂਦੇ ਨੇ, ਲੋਕਾਂ ਦਾ ਧਿਆਨ ਹੀ ਨਹੀਂ ਦਿੰਦੇ। ਆਪਣੇ ਵੀ ਇਹੀ ਹਾਲ ਆ, ਆਪਣੇ ਵੀ ਇਹੀ ਹਾਲ ਆ,
ਉਹ ਖਾਣ ਜੈਸਾ ਉਹ ਆ ਯਾਰ, ਉਹਨਾਂ ਦੇ ਵੀ ਆਪਣੇ ਵਾਂਗੂ ਜਿਵੇਂ ਆਪਣੇ ਰਾਜੇ ਹੁੰਦੇ ਪਹਿਲਾਂ, ਇਹ ਲੁੱਟਣ ਦਾ ਕੰਮ ਚੱਲਦਾ।
ਆਪਣੇ ਵੀ ਇਹੀ ਹਾਲ ਹੀ ਐਵੇਂ ਲੱਗਦਾ। ਹੁਣ ਇੱਥੇ ਮਾਰੀ ਜਾਂਦੇ ਨੇ ਮੋਦੀਆਂ ਮੋਦੀਆਂ, ਕੱਲ ਉਹਤੇ ਦਿਖਾਈ ਜਾਂਦੇ ਸੀ ਕੱਲ ਗੁਜਰਾਤ ਦਾ ਬੰਦਾ ਸੀ, ਕਹਿੰਦਾ ਯਾਰ ਸਾਡੇ ਭਾਵੇਂ ਦੀ ਛੇ ਸੱਤ ਫੈਕਟਰੀਆਂ ਨੇ ਇਕੱਲੇ ਮੋਦੀ ਦੀਆਂ, ਕਹਿੰਦੇ ਨੇ ਕੁਛ ਨਹੀਂ,
ਡੇਢ ਸੌ ਕੀ ਹੈ? ਢਾਈ ਸੌ ਕੀ ਹੈ।
ਹੂੰ
ਉਹਦੇ ਸੋਸ਼ਲ ਮੀਡੀਆ ਦਿਖਾਈ ਜਾਂਦੇ ਨੇ ਵੀ ਕੁਛ ਨਹੀਂ, ਕਿਉਂ ਨਹੀਂ ਹੈਗਾ ਇਹਨਾਂ ਕੋਲ,
ਸਾਰਾ ਕੁਝ ਇਹਨਾਂ ਕੋਲ ਹੈ ਕੀ ਨਹੀਂ ਯਾਰ।
ਅਰਬਾਂ ਚ ਨੇ ਬੈਠੇ।
ਕਿਉਂ ਜੱਸੀ,
ਪੰਜਾਹ ਰੁਪਏ ਦਾ ਚਾਹ ਦਾ ਕੱਪ ਆਪਣੇ ਉਹਨੂੰ ਤਿੰਨ ਨਾਲ ਡਿਵਾਈਡ ਕਰ ਲਾ, ਡੇਢ ਸੌ ਦਾ ਚਾਹ ਦਾ ਪਾਕਿਸਤਾਨ ਚ।
ਆਜਾ ਖਵਾਈਏ ਮੁਰਗਾ, ਆਜਾ।
ਖਾ ਲਿਆ ਖਾਣਾ ਤੋਂ।
ਹਾਂ, ਜਿਵੇਂ ਜਿਵੇਂ ਮੰਨ ਲਓ ਆਪਾਂ ਕੈਨੇਡਾ ਅਮਰੀਕਾ ਵਾਂਗੂ ਆ, ਉਹੀ ਚੀਜ਼ ਆ।
ਆਹ ਦੇਖੋ, ਆਹ ਰਾੜ ਤਾਂ ਜੇ ਭਲਾ ਤੇਲ ਕਾਲਾ ਹੁੰਦਾ ਇਹ ਇੰਨਾ ਕਿਵੇਂ ਵਧੀਆ ਬਣਦਾ,
ਇੱਕ ਸੌ ਵੀਹ ਰੁਪਏ ਬਣਦਾ ਕੈਨੇਡਾ ਦੇ ਇੱਕ ਡਾਲਰ ਦੇ ਉੱਥੇ। ਉਹਨੂੰ ਚੱਕਣਾ ਪਹਿਲਾਂ ਆ ਦੇਖੋ ਬਾਈ ਫੜਾ ਕੇ ਨਾ ਕੜਾਹੀ ਦਾ ਰੰਗ ਕਾਲਾ ਪੈਂਦਾ ਹੁੰਦਾ ਕੜਾਹੀ ਦਾ।
ਚਿੱਟਾ ਚਿੱਟਾ ਪਿਆ। ਇਹਦਾ ਲਾਈਟ ਕਰਕੇ ਕਾਲਾ ਲੱਗਣ ਲੱਗੇ, ਇਹਦਾ ਵਿੱਚ ਬੰਦਿਆਂ ਨੇ ਬਹੁਤ ਕਮੈਂਟ ਕੀਤੇ ਸੀ।
ਜਦੋਂ ਡਿਵਾਈਡੇਸ਼ਨ ਹੋਈ ਆ ਉਦੋਂ ਆਪਣੇ ਨਾਲੋਂ ਅੱਗੇ ਸੀ ਉਹਨਾਂ ਦਾ ਰੁਪਈਆ, ਜਦੋਂ ਡਿਵਾਈਡੇਸ਼ਨ ਹੋਈ।
ਹੂੰ ਚਲ ਆਪਾਂ ਵੀ ਬਣਵਾ ਲਈਏ ਕਿਲੋ ਕ।
ਬਾਈ ਉਹਨਾਂ ਨਾਲ ਮੁਲਕ ਹੀ ਭੈੜੇ ਲੱਗਦੇ ਆ, ਅਫਗਾਨਿਸਤਾਨ, ਤਜਾਕਿਸਤਾਨ।
ਕਿਉਂ ਜੱਸੀ, ਕਿਵੇਂ ਹੈ?
ਹੋਰ ਕੀ ਹਾਲ ਹੈ ਜੀ?
ਵਧੀਆ।
ਬਣਾ ਦੀਆਂ ਆਈਡੀਆਂ ਤੁਹਾਡੀਆਂ ਵੀ।
ਸਾਡੀ ਆਈਡੀ ਅੱਜ ਮੇਰੀ ਅੜ ਗਈ ਯਾਰ।
ਵਿੱਚ ਹੁਣ ਉਹਨਾਂ ਦਾ ਫੋਨ ਆਇਆ, ਕਹਿੰਦੇ ਤਾਂ ਬਣਾਉਂਦੇ ਨਹੀਂ ਯਾਰ
ਅਫਗਾਨਿਸਤਾਨ ਆਪਣੇ ਨਾਲੋਂ
ਕਿਹਦਾ
ਆਪਣਾ ਸਾਡੀ ਡਿਲੀਟ ਮਾਰੇ ਜੋਗੇ ਕਹਿੰਦਾ।
ਅਫਗਾਨਿਸਤਾਨ ਆਪਣੇ ਤੋਂ ਅਮੀਰ ਆ।
ਅਮੀਰ ਹੋ ਗਿਆ ਉਹ ਪੈਸੇ।
ਯਾਰ? ਉਹ ਗਲਤ ਗੱਲ, ਜੇ ਕੁਛ ਬਣਾਉਣੀ ਆ, ਚਲਾਉਣਾ ਚਲਾ ਲੈ, ਵੱਖਰੀ ਗੱਲ ਆ, ਬਾਕੀ ਨਹੀਂ ਹਨਾ।
ਹਾਂ, ਨਹੀਂ ਚਲਾਵੇ ਨਾ।
ਬਾਹਲੀ ਗੱਲ ਕੀ, ਇੱਥੇ ਲੜਾਈ ਲੱਗ ਜੇ ਆਪਣੇ ਤਾਂ ਊਂ ਫਾਂਸੀ ਉਹਨਾਂ ਦੇ ਫੌਜ ਨਾਲ ਘਰੋਂ ਘਰੀ ਪਈਆਂ ਨੇ।
ਹੂੰ ਵੀਡੀਓ ਪਾਵਾਂਗੇ ਇਹ।
ਮੈਨੂੰ ਲੱਗਦਾ ਆਪਾਂ ਨੂੰ ਉਹਨਾਂ ਦੇ ਲੋਕ ਹੀ ਮਾਰ ਦੇਣਗੇ।
ਚਲੋ ਠੀਕ ਹੈ ਬਾਈ, ਆਇਓ, ਦਿਓ ਮੌਕਾ ਬਾਈ ਕਾਲੇ ਖਾਨ ਨੂੰ ਵੀ, ਬਹੁਤ ਵਧੀਆ ਵਿਚਾਰਾ ਬਣਾਉਂਦਾ। ਆਪਾਂ ਪਹਿਲਾਂ ਵੀ ਤੁਹਾਨੂੰ ਵੀਡੀਓ ਪਾ ਕੇ ਦਿਖਾਈਆਂ ਇਹਦੀਆਂ, ਪਹਿਲਾਂ ਕਈ ਵਾਰੀ ਵੀਡੀਓ ਪਾ ਚੁੱਕੇ ਆਪਾਂ। ਤੇ ਬਹੁਤ ਵਧੀਆ ਜਗ੍ਹਾ ਇਹਦੇ ਕੋਲੇ ਬੈਠਣ ਨੂੰ, ਆ ਦੇਖੋ ਖੁੱਲਾ ਥਾਂ ਹੈ, ਕੋਈ ਚੱਕਰ ਨਹੀਂ। ਚਲੋ ਠੀਕ ਹੈ ਬਾਈ, ਓਕੇ, ਸਤਿ ਸ੍ਰੀ ਅਕਾਲ।